ਵਾਹਿਗੁਰੂ ਜੀ। ਗੁਰੂ ਗਰੀਬ ਨਵਾਜ। Tande ਬੰਦਸ ਮੈਂ ਕੋਈ ਨਾ ਡਿਠਾ, ਤੂੰ ਨਾਨਕ ਮਨ ਭਾਣਾ। ਤੋਲ ਕਮਾਈ ਤਿਸ ਮਿੱਤਰ ਵਿਚੋਲੇ, ਜਹ ਮਿਲ ਕੰਤੀ ਪਛਾਣਾ। ਹਰ ਹੀਰਾ ਜਨ ਜੌਹਰੀ, ਹਰ ਹੀਰਿਆਂ ਦੀ ਖਾਣਾ। ਸਿਰ ਦਿੱਤਿਆਂ ਰੱਬ ਮਿਲ ਜਾਵੇ ਜੇ, ਤਾਂ ਵੀ ਸਸਤਾ ਜਾਣਾ। ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ। ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ।
ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ। ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ। ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ। ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ।
ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ। ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ।
ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ।
ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ। ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ। ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ, ਜਿਹੜੇ ਤੇਰਾ ਨਾਮ ਜਪਦੇ।
ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ,
ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਨਾਮ ਜਪਦੇ।
ਰੱਬ ਉਹਨਾਂ ਦੀ ਬੁੱਕਲ ਵਿੱਚ ਵਸਦਾ,
ਜਿਹੜੇ ਤੇਰਾ ਨਾਮ ਜਪਦੇ,
ਉਹਨਾਂ ਦੀ ਬੁੱਕਲ ਵਿੱਚ ਵਸਦਾ,
ਜਿਹੜੇ ਤੇਰਾ ਨਾਮ ਜਪਦੇ,
ਉਹਨਾਂ ਦੀ ਬੁੱਕਲ ਵਿੱਚ ਵਸਦਾ,
ਜਿਹੜੇ ਤੇਰਾ ਨਾਮ ਜਪਦੇ,
ਉਹਨਾਂ ਦੀ ਬੁੱਕਲ ਵਿੱਚ ਵਸਦਾ,
ਜਿਹੜੇ ਤੇਰਾ ਨਾਮ ਜਪਦੇ।
ਫਰੀਦਾ ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋ ਰਹੇ ਸਭ ਜਗ ਤੇਰਾ। ਇਹ ਸਾਰਾ ਜੱਗ ਤੇਰਾ ਹੀ ਬਣ ਜੂਗਾ। ਤੂੰ Baba ਕਿਰਪਾ Singh ਮਹਾਰਾਜ ਜੀ ਦਾ ਹੋ ਕੇ ਤਾਂ ਵੇਖ, ਸਤਿਗੁਰ ਪ੍ਰੀਤੀ ਦਾ ਪੱਕਾ ਤੂੰ ਪ੍ਰੀਤੀ ਪਾ ਕੇ ਤਾਂ ਦੇਖ, ਐਵੇਂ ਜਾਨਾ ਦੂਰ ਦੂਰ ਅਲਖ ਲਗਾ ਕੇ ਤਾਂ ਦੇਖ, ਉਹ ਸਤਿਗੁਰ ਪ੍ਰੀਤੀ ਦਾ ਪੱਕਾ ਤੂੰ ਪ੍ਰੀਤੀ
ਪਾ ਕੇ ਤਾਂ ਦੇਖ।
ਗੁਰੂ ਕੇ ਲੜ ਲਿਆ, ਕਲਗੀਧਰ ਸ਼ਹਿਨਸ਼ਾਹ ਨਾਲ ਖੜੇ ਹਨ, ਤੂੰ ਅੰਦਰੋਂ ਵਾਹਿਗੁਰੂ ਦਾ ਆਵਾਜ਼ਾਂ ਦੇ। ਗੁਰ ਪੂਰਾ ਪੂਰਾ ਗੁਰ ਅਰਾਧਿਆ, ਪੂਰਾ ਜਾਕਾ ਨਾਨਕ ਪੂਰਾ ਪਾਇਆ
ਨਾਉ, ਪੂਰੇ ਕੇ ਗੁਣ ਗਾਓ।
ਕਹਿੰਦੇ ਵੇਦਾਂ ਤੋਂ ਨਿਆਰੀ ਹੈ ਮਹਿਮਾ, ਹਾਂ ਨਿਆਰੀ ਹੈ, ਪਰ ਸਾਧ ਸੰਗਤ ਜੀ ਐਂ ਕਹਿੰਦੇ ਨੇ ਪੜਿਓ ਪਾਤਸ਼ਾਹ, ਆਹਾ ਪਟਿਆਲੇ ਦੇ ਸ਼ਹਿਰ ਦੇ ਵਿੱਚ ਹੀ ਉਹ ਅਸਾਮ ਵਿੱਚ ਮਿਲਣ ਵਾਲੇ ਪਾਤਸ਼ਾਹ ਕਰਨਾ ਨਿੰਦਿਆ ਵਿੱਚ ਆਏ, ਤੇਗ ਬਹਾਦਰ ਸਿਮਰਿਐ ਕਰ ਨੌ ਨਿੰਦਿਆ ਵੇ ਆਏ।
ਤੇਗ ਬਹਾਦਰ ਸਿਮਰਿਐ।
ਕਰ ਨਾਨਕ ਆਵੇ ਤਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਨਾਨਕ ਆਵੇ ਤਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਆਵੇ ਧਾਏ।
ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ,
ਤੇਗ ਬਹਾਦਰ ਸਿਮਰਿਐ ਗੁਰ ਤੇਗ ਬਹਾਦਰ ਸਿਮਰਿਐ।
ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ ਸਿਮਰਿਐ।
ਹਰ ਨਾਮ ਨਿ ਆਵੈ ਧਾਏ, ਤੇਗ ਬਹਾਦਰ, ਤੇਗ ਬਹਾਦਰ ਸਿਮਰਿਐ।
ਕਰ ਨਾਨਕ ਆਵੇ ਤਾਏ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਨਾਨਕ ਆਵੇ ਤਾਏ, ਤੇਗ ਬਹਾਦਰ ਸਿਮਰਿਐ, ਗੁਰ ਤੇਗ ਬਹਾਦਰ ਸਿਮਰਿਐ।
ਪਰਮ ਸਤਿਕਾਰਯੋਗ ਹਰਿਦੁਆਰ ਸ਼ਹਿਨਸ਼ਾਹ Sahib ਸ੍ਰੀ ਗੁਰੂ ਗ੍ਰੰਥ Sahib ਜੀ ਦੇ ਪਾਵਨ ਚਰਨਾਂ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀਓ, ਬ੍ਰਹਮ ਗਿਆਨੀ ਰਾਜ ਰਿਸ਼ੀ ਕਹਿਣੀ ਅਤੇ ਕਰਨੀ ਦੇ ਪੂਰੇ ਮਹਾਂਤਪੀਸ਼ਰ Sant Baba ਕਿਰਪਾ Singh ਜੀ ਮਹਾਰਾਜ, ਜਿਨ੍ਹਾਂ ਨੇ ਮਹਾਨ ਅਦੁੱਤੀ ਕੁਰਬਾਨੀ ਕੀਤੀ। ਮੇਰੇ ਪਾਤਸ਼ਾਹ ਗੁਰਦੇਵ ਸੱਚਖੰਡ ਵਾਸੀ Sant Narayan Singh Moni ਜੀ ਮਹਾਰਾਜ ਜੀਆਂ ਤੇ ਕਿਰਪਾ ਦਾ ਮੀਂਹ ਵਰਸਾਇਆ ਆ, ਤਾਂ ਹੀ ਇੱਥੇ ਭਾਗ ਲਗਾਇਆ। ਆਖੋ ਵਾਹਿਗੁਰੂ।
ਵਾਹਿਗੁਰੂ ਜੀ।
ਆ ਜੋ ਨਦੀਆਂ ਦੇ ਵਹਿਣ ਬਣਦੇ ਨੇ, ਆ ਧਰਤੀ ਉਹੀ ਹੈ। ਕਿੱਥੇ ਨਮਸਕਾਰਾਂ ਕੀਤੀਆਂ ਸ਼ਿਵ ਜੀ ਮਹਾਰਾਜ। ਕਿਤਨਾ ਕੁ ਸਮਾਂ ਹੈ, ਇਤਨੇ ਸਮੇਂ ਮੈਂ ਕਿਆ ਬੋਲੇ, ਕਿਆ ਬੋਲੇ। ਕਹਿੰਦੇ Baba ਜੀ ਢਿੰਗੀ ਵਾਲੇ ਕਹਿੰਦੇ ਇਸ ਸਮੇਂ ਨੂੰ ਥੋੜਾ ਨਾ ਕਹੋ, ਗੱਲ ਪੱਕੀ ਹੈ, ਟੁੱਟਿਆ ਸਾਈਕਲ ਨਹੀਂ ਸੀ ਦਿੰਦਾ ਕੋਈ। ਅੱਜ ਗੱਡੀਆਂ ਕਢਾ ਕਢਾ ਕੇ ਨਾਂ ਆਉਂਦੇ ਨੇ, ਗੱਲ ਕੀ ਹੈ, ਤੂੰ ਨਾਂ ਲੱਗਿਆ ਕਿਰਪਾ Singh ਮਹਾਰਾਜ ਜੀ ਦੇ। ਪਰਮ ਸੇਵਕ Sant Narayan Singh Moni ਜੀ ਮਹਾਰਾਜ ਜੀ ਦੇ ਚਰਨਾਂ ਨਾਲ ਜੁੜ ਕੇ ਪੂਜਣ ਯੋਗ ਹੋਇਆ। ਲਲਤੋਂ ਤੈਨੂੰ ਕੋਈ 2 ਰੁਪਏ ਦਿਹਾੜੀ ਨਹੀਂ ਸੀ ਰੱਖਦਾ। ਇਹ ਸੱਚ ਹੈ ਪਿਆਰਿਓ, ਗੁਰੂ ਰਾਮਦਾਸ ਅੰਮ੍ਰਿਤਸਰ ਦੀ ਧਰਤੀ ਤੇ ਅੱਜ ਜੋਤ ਜਗਾਉਂਦੇ ਨੇ।
ਰਾਮਦਾਸ ਸਰੋਵਰ ਨਾਂ ਤੇ ਸਭ ਉਤਰੇ
ਪਾਪ ਕਮਾਤੇ।
ਉੱਥੇ ਘੁੰਗਣੀਆਂ ਵੇਚਣ ਵਾਲੇ ਅੱਜ ਤਖਤਾਂ ਦੇ ਬਾਲੀ ਹੋਏ ਨੇ। ਇਹ ਕਿਰਪਾ ਹੋ ਜਵੇ। ਤੇਗ ਬਹਾਦਰ Sahib ਜੀ ਦੇ ਦਰਸ਼ਨ ਕੀਤੇ ਅਸਾਮ ਦੇ ਬਾਰਡਰ ਤੇ ਰਾਜਾ ਰਾਮ Singh ਨੇ। ਦਰਸ਼ਨ ਕਰਕੇ ਇੰਨਾ ਹੀ ਨਹੀਂ, ਨਿਹਾਲ ਤੇ ਪ੍ਰਭਾਵਿਤ ਜਿੰਨੀਆਂ ਰਿੱਧੀਆਂ ਸਿੱਧੀਆਂ ਕੋਲ ਐ ਵਸਤੂਆਂ ਸੀ ਸਭ ਭੇਟਾ ਕਰ ਦਿੱਤੀਆਂ। ਇੱਥੇ ਹੀ ਵਸ ਨਾ ਰਿਹਾ, ਇੰਨਾ ਪ੍ਰਭਾਵਿਤ ਹੋ ਗਿਆ ਕਿ ਆਪਣੇ ਸਿਰ ਦਾ ਜਿਹੜਾ ਤਖਤ, ਰਾਜ ਤਖਤ ਸੀ ਨਾ, ਐ ਕਲੰਗੀ ਜਗ੍ਹਾ ਸਾਰੀ ਵੀ ਉਹ ਵੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ 'ਚ ਰੱਖ ਦਿੱਤੀ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਤੇਗ ਬਹਾਦਰ Sahib ਕਹਿਣ ਲੱਗੇ, ਰਾਜਨ ਤੇਰੀਆਂ ਸਾਰੀਆਂ ਭਭੂਤੀਆਂ ਮਨਜ਼ੂਰ ਨੇ, ਜਿੰਨੀਆਂ ਵੀ ਸੇਵਾਵਾਂ ਰਾਜ ਭਾਗ ਵਿੱਚੋਂ ਆਈਆਂ ਨੇ, ਹੀਰੇ ਮੋਤੀ ਲਾਲ ਤੇਰੇ ਸਭ ਪ੍ਰਵਾਨ ਨੇ, ਪਰ ਆਹ ਤੂੰ ਜੋ ਆਪਣੇ ਸਿਰ ਦਾ ਤਾਜ ਹੈ, ਤਖਤ ਹੈ, ਸ਼ਾਨੋ ਸ਼ੌਕਤ ਹੈ, ਇਹਨੂੰ ਆਪੇ ਸਿਰ ਤੇ ਰੱਖ ਲੈ। ਮਹਾਰਾਜ ਇਹ ਜਗ੍ਹਾ ਕਲੰਗੀ ਜੋ ਮਹਾਰਾਜ ਆਪ ਨਹੀਂ ਬਖਸ਼ੀ ਹੈ, ਮੈਂ ਸਿਰ ਤੇ ਤਾਂ ਰੱਖਾਂ, ਇਹਨੂੰ ਕੋਈ ਸੰਭਾਲਣ ਵਾਲਾ ਵੀ ਹੋਵੇ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਜੇ ਇਹ ਮੇਰੇ ਸਿਰ ਤੇ ਤਾਜ ਸਜਾਉਣਾ ਹੈ ਤਾਂ ਇਹਦਾ ਮਾਲਕ ਵੀ ਮੈਨੂੰ ਦੇ ਦਿਓ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਤੇਗ ਬਹਾਦਰ ਜੀ ਕੋ ਚਿਰ ਅਨੁਭਵ ਹੋਏ, ਨੇਤਰ ਮਾਰੇ, ਐ ਕਿੰਨੀ ਕੁ ਦੂਰ ਅੰਦੇਸ਼ੀ ਤੱਕ ਸਾਧੂ ਦੇਖ ਸਕਦਾ ਹੈ? ਕਿੱਥੇ Canada, America, England, Thailand, Singapore, German, ਕਿਤਨੇ ਦੇਸ਼ ਨੇ, ਸਭ ਦੇਸ਼ਾਂ ਵਿੱਚ ਇੱਕ ਸਕਿੰਟ ਵਿੱਚ ਘੁੰਮਿਆ ਹੁੰਦਾ ਹੈ। ਕਿਹੜੀ ਮੂਵੀ ਆ ਉਹ, ਕਿਹੜੀ ਤਾਕਤ ਹੈ? ਕਹਿੰਦੇ ਜੈ ਮਾਰਗ ਕੇ ਜਾਏ ਗਿਨੇ ਨਾ ਕੋਸਾ, ਹਰ ਕਾ ਨਾਮ
ਊਹਾਂ ਸੰਗ ਤੋਸਾ।
ਉੱਥੇ ਦੇ ਤੋਂ ਮੀਲ ਕਿਸੇ ਗਿਣਤੀ ਮਿੰਤੀ 'ਚ ਨਹੀਂ ਹਨ। ਸੱਚੇ ਪਾਤਸ਼ਾਹ ਕਿਰਪਾ ਕਰਦੇ। ਕਹਿੰਦੇ ਲਿਆਓ ਬਾਈ, ਆਓ ਸਿੰਘੋ ਲਿਆਓ, ਸਾਡੀ ਮੋਹਰ ਲੈ ਕੇ ਆਓ। ਮੋਹਰ ਲਿਆਈ, ਰਾਜੇ ਦੇ ਲਾਤੀ ਪੱਟ ਤੇ। ਕਹਿੰਦੇ ਜਾਓ, ਅਗਲੇ ਸਾਲ ਆਪ ਜੀ ਦੇ ਘਰ ਖੁਸ਼ੀਆਂ ਹੋਣਗੀਆਂ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਸਮਾਂ ਪਾ ਕੇ ਪੁੱਤਰ ਦੀ ਦਾਤ ਹੋਈ। ਸਾਧ ਸੰਗਤ ਜੀ ਆਪ ਸੱਚਖੰਡ ਚਲੇ ਗਏ। ਉਹ ਰਾਮ ਰਤਨ ਫਿਰ ਅਨੰਦਪੁਰ Sahib ਮੈਂ ਸੰਖੇਪ ਵਿੱਚ ਕਹਿ ਜਾਣਾ, ਕਿਉਂਕਿ ਬਹੁਤ ਲੰਬਾ ਚੌੜਾ ਇਤਿਹਾਸ ਹੈ, 2.5 ਘੰਟੇ ਦੀ ਸਾਖੀ ਹੈ ਘੱਟੋ ਘੱਟ। ਇਹ ਮੇਰੇ ਪਰਮ Baba ਗੁਰਦੇਵ ਪਾਤਸ਼ਾਹ ਜੀ Mohali Tpa Draj ਵਾਲੇ Sant Narayan Singh Moni ਜੀ ਬੜੇ ਪਿਆਰ ਨਾਲ ਦੜਕੇ ਨਾ ਐ ਕੰਨ ਰੋਮ ਖੜੇ ਹੋ ਜਾਣੇ ਜਦੋਂ ਇੰਨਾ ਆਵਾਜ਼ਾਂ ਆਉਣਾ, ਜਾਂ ਫਿਰ ਛੋੜੇ ਵਾਲੇ ਮਹਾਂਪੁਰਖਾ ਆ ਗਿਆ, ਆ ਗਿਆ ਵੀ ਆ ਗਿਆ, ਆ ਜਾਓ, ਆ ਗਏ ਮੇਰੇ। ਅੱਜ ਕੀ ਕਾਲ ਪੈ ਗਿਆ ਸੱਚ ਵਾਲਾ, ਕਾਲ ਪੈ ਗਿਆ।
ਮਹਿਲ ਮਨਾਰੇ ਸਾਰਾ ਕੁਛ ਇੱਥੇ ਹੀ ਹੈ, ਸੁੰਨੀਆਂ ਪਈਆਂ ਨੇ। ਆਹ ਕੀ ਆਖੇ Baba ਕਿਰਪਾ Singh ਮਹਾਰਾਜ ਜੀ ਨੂੰ ਨਾਭੇ ਵਾਲੇ ਬੀੜ 'ਚ ਨਾਭੇ ਵਾਲਾ ਰਾਜਾ ਹੈ, 500 ਮੋਹਰ ਦੀ ਥੈਲੀ ਐ ਟਨ ਟਨ ਖੜਕਦੀ ਹੈ। ਕਹਿੰਦੇ ਚੱਕ ਲਾ ਸਾਰਾ, ਅੱਖਾਂ ਮੀਚੀ ਬੈਠਾ, ਮੇਰੇ ਵਰਗਾ ਦਾਨੀ ਨਹੀਂ ਸੀ ਹੋਣਾ। ਇਹ Baba ਕਿਰਪਾ Singh ਜੀ ਨੇ ਨੇਤਰ ਚੱਕ ਕੇ ਦੇਖਿਆ, ਕਹਿੰਦੇ ਰਾਜਾ ਲੈ ਜਾ ਚੱਕ ਕੇ, ਮੇਰੇ ਵਰਗਾ ਤਿਆਗੀ ਵੀ ਨਹੀਂ ਸੀ ਹੋਣਾ। ਆਖੋ ਸਤਨਾਮ ਸ੍ਰੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋਨੇ ਦੀਆਂ ਮੋਹਰਾਂ ਨੂੰ ਠੋਕਰਨ ਵਾਲੇ ਮਹਾਂਮੂਰਖ Baba ਕਿਰਪਾ Singh ਜੀ ਮਹਾਰਾਜ ਜੀਆਂ ਦੀ ਅੱਜ ਬਰਸੀ ਮਨਾ ਰਹੇ ਨੇ Sant ਬਾਬਾ Ranjit Singh ਜੀ, ਸਟੇਜ ਸਕੱਤਰ ਭਾਈ ਗੁਰਤੇਜ Singh ਜੀ ਛੋਟੇ ਵੀਰ ਔਰ ਸਾਡੇ ਉਹਨਾਂ ਦੇ ਪਰਮ ਸੇਵਕ ਸਾਰੇ ਰਲ ਮਿਲ ਕੇ ਇਹ ਕਿਰਪਾ ਕਰ ਰਹੇ ਨੇ। ਆਹ ਸਰੋਪੇ ਦਾ ਅਰਥ ਹੈ ਵੀ Baba ਬੰਦ ਹੋ ਜਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਮੇਰਾ ਅਜੇ ਪੜ੍ਹਨ ਨੂੰ ਜੀ ਕਰਦਾ ਸੀ, ਦੋ ਧਾਰਨਾ ਪੜ੍ਹਨੀਆਂ ਹੀ ਨੇ, ਤਾਂ ਗਾਲਾਂ ਖਾ ਲਾਂਗੇ, ਅੱਗੇ ਖਾਂਦੇ ਹੀ ਰਹਿੰਦੇ ਹਾਂ, ਇਹਨਾਂ ਦੀ ਗਾਲਾਂ ਵੀ ਸਾਨੂੰ ਤਾਰਦੀਆਂ ਨੇ। ਆਖੋ ਸਤਨਾਮ। ਇਹਨਾਂ ਦੀਆਂ ਗਿਆਰਾਂ ਸਾਡੇ ਘਿਓ ਦੀਆਂ ਲਾਲਾਂ। ਆਖੋ ਸਤਨਾਮ। ਇਹ ਵੱਡਾ ਘਰ ਹੈ, ਜੇ ਵੱਡਾ ਆਪ ਦੇਵੜ ਤੇਰੀ ਦਾ। ਮਹਾਰਾਜ ਤੇਗ ਬਹਾਦਰ ਨੇ ਮੋਹਰ ਲਾ ਕੇ ਪੁੱਤਰ ਦੀ ਦਾਤ ਵਿੱਚ ਹੀ ਰਾਜਾ ਰਾਮ ਰਤਨ Singh, ਉਹ ਫਿਰ ਅਨੰਦਪੁਰ Sahib 1.25 ਲੱਖ ਦਾ ਕੌਲ, 1.25 ਲੱਖ ਦਾ ਪ੍ਰਸ਼ਾਦੀ ਹਾਥੀ, 1.25 ਲੱਖ ਦਾ ਸ਼ਮਿਆਨਾ, 1.25 ਲੱਖ ਦਾ ਕਲਾ ਸ਼ਾਸਤਰ ਧਾਰੀ, ਤੇ ਇਹ ਸ਼ਾਸਤਰ Baba ਜੀ ਗੁਰੂ ਗੋਬਿੰਦ Singh ਮਹਾਰਾਜ ਜੀ ਨੂੰ ਭੇਟਾ ਕੀਤੇ। ਧੰਨ ਨੇ ਤੇਰੇ ਦਾਨੀ, ਪੜ੍ਹੀ ਪਿਆਰ ਨਾਲ। ਓ Baba ਮੌਜ ਫਕੀਰਾਂ ਦੀ, Baba ਮੌਜ ਫਕੀਰਾਂ ਦੀ,
ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ, ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ,
ਵਾਹ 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 ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ,
ਵਾਹ ਵਾਹ ਮੌਜ ਫਕੀਰਾਂ ਦੀ, ਵਾਹ ਵਾਹ ਮੌਜ ਫਕੀਰਾਂ ਦੀ,
ਵਾਹ ਮੌਜ ਫਕੀਰਾਂ ਦੀ, ਵਾਹ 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 ਮੌਜ ਫਕੀਰਾਂ ਦੀ,
ਵਾਹ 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 ਮੌਜ, ਵਾਹ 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 ਮੌਜ ਫਕੀਰਾਂ ਦੀ, ਵਾਹ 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 ਮੌਜ ਫਕੀਰਾਂ ਦੀ,
ਵਾਹ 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 ਮੌਜ ਫਕੀਰਾਂ ਦੀ, ਵਾਹ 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 ਮੌਜ ਫਕੀਰਾਂ ਦੀ,
Baba ਮੌਜ ਫਕੀਰਾਂ ਦੀ,
ਵਾ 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 ਮੌਜ ਫਕੀਰਾਂ ਦੀ।
ਮੱਦਾ ਆਖੇ ਦੂਰ ਵੜੀ ਮੰਜ਼ਿਲ ਫਕੀਰ ਵਾਲੀ, ਲੋਕਾਂ ਨੂੰ ਕੀ ਪਤਾ ਫਕਰ ਕਿੱਥੇ ਨੇ
ਰਾਜ ਦੇ।
ਹੱਥ ਤਸਵੀਰ ਨਾ ਮਾਲਾ, ਤੇਗ ਬਸਵਾ ਨਾ ਕਾਲਾ, ਪਤਾ ਨਹੀਂ ਕੰਮ ਕੀ ਨਮਾਜ਼ ਦੇ। ਮੈਨੂੰ ਸਟੇਟ ਸੈਕਟਰੀ Sahib ਦਾ ਹੁਕਮ ਹੋ ਗਿਆ ਵੀ ਇੱਥੇ ਸਮਾਪਤੀ ਕਰ ਦਿਓ, ਮੈਂ 2 ਮਿੰਟ ਇਹਨਾਂ ਦੇ ਲੈ ਜਾਣੇ ਨੇ। ਰੁਪਈਏ ਬਣਾਉਣ ਦੀ ਮੈਨੂੰ ਬਹੁਤ ਆਦਤ ਆ, ਕਿਉਂਕਿ ਗੱਡੀ 'ਚ 2000 ਦਾ ਤੇਲ ਪੈਂਦਾ, ਜਿੱਧਰ ਨੂੰ ਮਰਜ਼ੀ ਦੀਵਾਨ ਲਾਉਣ ਚਲੇ ਜਾਓ। ਭਾਈ ਸੰਗਤੇ ਕਿਰਪਾ ਕਰਕੇ ਲੰਗਰ ਬਹੁਤ ਚੱਲਦਾ, ਇੱਕ ਪਾਸੇ ਸੰਤਾਂ ਦਾ, ਇੱਕ ਪਾਸੇ ਸੰਗਤਾਂ ਦਾ, ਇੱਕ ਪਾਸੇ ਸੰਗਤ ਦਾ ਗੁਰੂ ਗ੍ਰੰਥ Sahib ਦਾ ਚੱਲਦਾ। ਕੋਈ ਖਾਲੀ ਨਾ ਰਹਿ ਜਾਓ, ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ
ਤੇਰੀ ਤਾਰ ਸੱਜਣ।
ਤਾਰ ਵੱਜੇਗੀ, ਤਾਰ ਵੱਜੇਗੀ ਤਾਂ ਸਾਧ ਸੰਗਤ ਜੀ ਉੱਠ ਕੇ ਭੱਜੇਗਾ। ਸਾਰੀ ਸੰਗਤ ਪਿਆਰ ਨਾਲ ਪੜੋ ਖਾਲਸੇ। ਜਦੋਂ ਖਾਲਸਾ ਖੁਸ਼ ਹੋ ਗਿਆ, ਰੱਬ ਖੁਸ਼ ਹੋ ਗਿਆ। ਖਾਲਸਾ ਮੇਰੋ ਲੈ ਪੜੋ ਪਿਆਰ ਨਾਲ ਆਹੀ ਸਾਧ ਸੰਗਤ। ਮੇਰੀ ਯਾਦ ਦੀ ਫੱਟੀ ਤੇ ਲਿਖੇ ਹੋਏ ਨੇ ਚੋਜ ਚੋਜੀਆ ਤੇਰੇ ਪੁੱਲ ਦੇ
ਨਹੀਂ,
ਤੇਰੀ ਪ੍ਰੀਤ ਦੇ ਪੈ ਜੋ ਪੇਚ ਪੇਚੇ ਲੱਖਾਂ ਨਾ ਹੁੰਦੇ ਸਮੇਂ ਨਾਲ
ਭੁੱਲਦੇ ਨਹੀਂ,
ਲੱਖਾਂ ਜੋਗ ਬਜ਼ੁਰਗੀਆਂ ਦੇ ਕਾਰਨਾਮੇ ਤੇਰੇ ਇੱਕ ਵੀ ਕੌਤਕ ਦੇ
ਭੁੱਲਦੇ ਨਹੀਂ,
ਛਤਰਧਾਰੀਆਂ ਦੇ ਸਿਰ ਤੇ ਲੱਖਾਂ ਛਤਰ ਵਾਜਾਂ ਵਾਲਿਆ ਤੇਰੀ ਪੈਰ ਦੀ ਜੁੱਤੀ ਦੇ
ਭੁੱਲਦੇ ਨਹੀਂ।
ਆਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਣੀ ਵੀ ਵੱਡੇ ਘਰ ਦੀ ਹੋਈ ਆ। ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ
ਤਾਰ ਸੱਜਣਾ, ਹਰਦਮ ਰਹਿੰਦੀ
ਦਿਲਾਂ ਵਿੱਚ
ਵੱਜਦੀ
ਤੇਰੀ ਤਾਰ ਸੱਜਣਾ, ਰਹਿੰਦੀ ਦਿਲਾਂ ਵਿੱਚ ਤੇਰੀ ਤਾਰ ਸੱਜਣਾ,
ਵੱਜਦੀ ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ
ਤੇਰੀ ਤਾਰ ਸੱਜਣਾ,
ਤੈਨੂੰ ਕਹਿੰਦੇ ਨੇ ਕਲਗੀਆਂ ਵਾਲਾ, ਤੇਰੇ ਨਾਮ ਦੀ ਫੇਰਾ ਮਾਲਾ, ਆ ਇੱਕ ਵਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ,
ਦਿਲਾਂ ਵਿੱਚ ਵੱਜਦੀ
ਤੇਰੀ ਤਾਰ ਸੱਜਣਾ।
ਸੱਜਣ ਨਿਤ ਸੁਪਨੇ ਵਿੱਚ ਮਿਲਣਾ, ਕਦੇ ਹਾਲ ਨਹੀਂ ਪੁੱਛਿਆ ਮਿਲਦਾ, ਬੇੜਾ ਵਿੱਚ ਚਨਾਵੇ ਲਾਰੇ ਪਾਰ ਸੱਜਣਾ।
ਮਿਲਦਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ,
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ
ਤੇਰੀ ਤਾਰ ਸੱਜਣਾ।
ਸੁਪਨੇ ਵਿੱਚ ਪ੍ਰੀਤੀ ਪਾ ਕੇ ਤੁਰ ਗਿਆ ਆਪਣਾ
ਆਪ ਚ ਪਾ ਕੇ
ਕਦੋਂ ਮਿਲੇਗਾ ਆ ਕੇ ਕਰਾਂ ਇੰਤਜ਼ਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਰਹਿੰਦੀ ਦਿਲਾਂ ਵਿੱਚ ਤੇਰੀ ਤਾਰ ਸੱਜਣਾ।
ਵੱਜਦੀ
ਲੱਦ ਕੇ ਸੁੱਖ ਗਮਾਨੇ ਘੇਰੇ, ਲੱਦ ਕੇ ਦੁੱਖ ਸਮਾਨੇ,
ਮਿੱਤਰ ਬਣਾਏ ਬਥੇਰੇ, ਸੁੱਖ ਕਮਾਣੇ ਤੇਰੇ, ਛੱਡ ਕੇ
ਮਿੱਤਰ ਬਣਾਏ ਬਥੇਰੇ,
ਵਿਛੋੜੇ ਨਾਲੋਂ ਗੋਲੀ ਮਾਰ ਸੱਜਣਾ।
ਹਰਦਮ ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ ਸੱਜਣਾ, ਰਹਿੰਦੀ ਦਿਲਾਂ ਵਿੱਚ ਵੱਜਦੀ ਤੇਰੀ ਤਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।